ਮੂਰਖ ਨੂੰ ਕਦੇ ਵੀ ਜਵਾਬ ਨਾ ਦਿਓ, ਗਿਆਨੀ ਨੂੰ ਕਦੇ ਠੁਕਰਾਓ ਨਾ, ਚੰਗੇ ਬੰਦੇ ਨੂੰ ਕਦੇ ਜਾਣ ਦਿਓ ਨਾ ਤੇ ਮਾੜੇ ਨੂੰ ਕਦੇ ਮੂੰਹ ਲਾਓ ਨਾ। ਆਪਣੀ ਜ਼ਿੰਦਗੀ ਵਿੱਚ ਇਕੱਲੇ ਰਹਿਣਾ ਸਿੱਖ ਲਓ, ਕਿਉਂਕਿ ਸਾਥ ਤਾਂ ਇੱਕ ਦਿਨ ਜ਼ਿੰਦਗੀ ਵੀ ਛੱਡ ਦੇਊਗੀ, ਤਾਂ ਫਿਰ ਇਨਸਾਨ ਤਾਂ ਚੀਜ਼ ਹੀ ਕੀ ਆ। ਦੁਨੀਆ ਦਾ ਸਭ ਤੋਂ ਵੱਡਾ ਰਿਸਕ ਵਿਆਹ। ਖੁਸ਼ਕਿਸਮਤੀ ਨਾਲ ਚੰਗਾ ਜੀਵਨ ਸਾਥੀ ਮਿਲ ਜਾਵੇ ਤਾਂ ਠੀਕ ਆ, ਨਹੀਂ ਤਾਂ ਇਨਸਾਨ ਕਬਰਾਂ ਤੱਕ ਸਮਝੌਤੇ ਕਰਦਾ ਹੀ ਮਰ ਜਾਂਦਾ। ਚਲੋ ਜ਼ਿੰਦਗੀ ਦੇ ਸਫ਼ਰ ਨੂੰ ਇੱਕ ਨਵਾਂ ਮੋੜ ਦਿੰਨੇ ਆ। ਜਿਹੜਾ ਸਾਨੂੰ ਨਹੀਂ ਸਮਝਦਾ, ਅਸੀਂ ਵੀ ਉਹਨੂੰ ਸਮਝਾਉਣਾ ਛੱਡ ਦਿੰਨੇ ਆ। ਇਤਿਹਾਸ ਗਵਾਹ ਕਿ ਚੰਗੇ ਸੰਸਕਾਰਾਂ ਵਾਲੀਆਂ ਕੁੜੀਆਂ ਸ਼ਰਾਬੀਆਂ ਅਤੇ ਮਾੜਾ ਸਲੂਕ ਕਰਨ ਵਾਲਿਆਂ ਨੂੰ ਹੀ ਮਿਲਦੀਆਂ। ਸਿਰਫ ਪੈਸਾ ਨਹੀਂ ਮੇਰੇ ਦੋਸਤ, ਮੋਟਾ ਪੈਸਾ ਕਮਾਓ, ਕਿਉਂਕਿ ਜਿੱਥੇ ਪਹਿਚਾਣ ਅਤੇ ਕਿਸਮਤ ਕੰਮ ਨਹੀਂ ਆਉਂਦੀ ਨਾ, ਉੱਥੇ ਪੈਸਾ ਕੰਮ ਆਉਂਦਾ। ਜ਼ਿੰਦਗੀ ਵਿੱਚ ਉਦੋਂ ਤੱਕ ਭੱਜ ਭੱਜ ਕੇ ਕੰਮ ਕਰੋ ਜਦੋਂ ਤੱਕ ਸੁੱਤਿਆਂ ਸੁੱਤਿਆਂ ਪੈਸਾ ਨਾ ਆਉਣ ਲੱਗ ਜਾਵੇ। ਇਹ ਸੀ ਜੀ।